ਸਰਪੰਚ ਸਾਹਿਬ ਨੇ। ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਮੌਜੂਦ ਸੀ ਪਾਤੜਾਂ ਦਗਾਲ ਤੋਂ ਜਿਹੜਾ ਆਂਦਾ ਹੈਗਾ ਝੰਬੋ ਚੋ, ਇੱਕ ਨਦੀ ਜਿਹੜੀ ਹੈਗੀ ਹੈ, ਡਰੇਨ ਹੈ। ਕਾਫੀ ਦਿਨਾਂ ਤੋਂ ਪਹਿਲਾਂ ਵੀ ਜਿਹੜੀਆਂ ਨੇ ਇਹ ਓਵਰਫਲੋ ਚੱਲਦੀ ਸੀ, ਲੇਕਿਨ ਅੱਜ ਇਹ ਜਿਹੜੀ ਝੰਬੋ ਚੋ ਨਦੀ ਜਿਹੜੀ ਹੈਗੀ ਹੈ, ਡਰੇਨ ਹੈ ਜਿਹੜੀ, ਇਹ ਅੱਜ ਜਿਹੜੀ ਹੈ ਇੱਥੋਂ ਇਹਦਾ ਬੰਨ ਯਾਨੀ ਕਿ ਟੁੱਟ ਗਿਆ। ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਥੋੜ੍ਹੀਆਂ ਤਸਵੀਰਾਂ ਦਿਖਾਈਆਂ ਜਾਣ। ਇਹ ਜਿਹੜੀ ਕਿ ਇੱਥੋਂ ਕਾਫੀ ਟੁੱਟ ਚੁੱਕੀ ਹੈ ਔਰ ਜਿਹੜੇ ਨੇੜੇ ਤੇੜੇ ਦੀਆਂ ਜ਼ਮੀਨਾਂ ਨੇ ਉੱਥੇ ਵੀ ਫੁੱਲ ਜਿਹੜਾ ਕਿ ਪਾਣੀ ਭਰ ਚੁੱਕਾ ਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਾਤੜਾਂ ਦੀਆਂ, ਨਾਲ ਹੀ ਬਿਲਕੁਲ ਹੈਗਾ ਆ। ਇਹ ਡਰੇਨ ਜਿਹੜੀ ਹੈ ਝੰਬੋ ਚੋ ਇਹਦਾ ਨਾਂ ਹੈਗਾ ਔਰ ਇੱਥੇ ਵੀਰ ਜਿਹੜੇ ਨੇ ਜਦੋਜਹਿਦ ਜਿਹੜੀ ਕਿ ਪੂਰੀ ਕਰਨ ਲੱਗ ਰਹੇ ਨੇ ਔਰ ਸਵੇਰ ਤੋਂ ਜਿਹੜਾ ਇਹ ਕਿ ਨੱਕਾ ਬੰਨਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਔਰ ਥੈਲਿਆਂ ਦੇ ਵਿੱਚ ਮਿੱਟੀ ਪਾ ਪਾ ਕੇ ਇਹਨਾਂ ਵੱਲੋਂ ਇੱਥੇ ਲਿਆਂਦੀ ਜਾ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡਾ ਜਿਹੜਾ ਪਾੜ ਸੀ ਇੱਥੇ ਪੈ ਚੁੱਕਾ ਸੀ ਔਰ ਇਹਨਾਂ ਦੀ ਜਿਹੜੀ ਮਿਹਨਤ ਹੁਣ ਇਹ ਲੱਗੇ ਹੋਏ ਨੇ, ਲਗਾਤਾਰ ਕਰਦੇ ਨੇ। ਕੁਛ ਆਪਾਂ ਕਹਿ ਸਕੀਏ ਤਾਂ ਕੁਛ ਹੱਦ ਤੱਕ ਜਿਹੜਾ ਕਿ ਇਹ ਵੱਜ ਚੁੱਕਾ ਹੈ, ਲੇਕਿਨ ਅੱਗੇ ਹਲੇ ਕਾਫੀ ਜਿਹੜਾ ਪਾੜ ਜਿਹੜਾ ਉਹ ਨਜ਼ਰ ਆ ਰਿਹਾ। ਕੈਮਰਾਮੈਨ ਨੂੰ ਕਹਿਣਾ ਮੈਂ ਥੋੜ੍ਹਾ ਚੰਗੀ ਤਰ੍ਹਾਂ ਦਿਖਾਇਆ ਜਾਵੇ। ਇਹ ਜਿਹੜਾ ਝੰਬੋ ਚੋ ਡਰੇਨ ਹੈਗੀ ਹੈ, ਇਹ ਟੁੱਟ ਚੁੱਕੀ ਹੈ ਔਰ ਕਾਫੀ ਜਿਹੜਾ ਰਕਬਾ ਜਿਹੜੀ ਕਿ ਇਹਨਾਂ ਵੱਲੋਂ ਇੱਥੇ ਤਬਾਹ ਵੀ ਕੀਤਾ ਗਿਆ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਸੁੱਖਾ ਸਿੰਘ ਘੱਗੇ ਤੋਂ ਜੀ।
ਇਹ ਜਿਹੜੀ ਡਰੇਨ ਇਹ ਚੱਲ ਰਹੀ ਹੈ, ਇਹਦਾ ਕੀ ਨਾਂ ਇਹਦਾ?
ਇਹਦਾ ਜੀ ਨਾਂ ਦੋ ਤਿੰਨ ਨਾਂ ਨੇ, ਵੈਸੇ ਇਹਨੂੰ ਭੁਪਿੰਦਰ ਸਾਗਰ ਵੀ ਆਖਿਆ ਜਾਂਦਾ ਹੈ, ਚੰਬੋ ਚੋਇਆ ਵੀ ਆਖਿਆ ਜਾਂਦਾ ਹੈ। ਪਰ ਇਹ ਤੇ ਹੁਣ ਇਹਨੇ ਵੀ ਬਹੁਤ ਭਿਆਨਕ ਰੂਪ ਧਾਰਨ ਕਰ ਲਿਆ ਹੈ। ਜਿਹੜੀ ਪਿੱਛੇ ਨਾਭਾ ਸਰਹੰਦ ਤੱਕ ਦਾ ਇਹ ਜਿਹੜਾ ਪਾਣੀ ਹੈ, ਸਮਾਣੇ ਦਾ, ਨਾਭੇ ਦਾ, ਸਰਹੰਦ ਤੱਕ ਦਾ ਜਿੰਨਾ ਵੀ ਪਾਣੀ ਹੈ ਡਰੇਨਾਂ ਦਾ, ਸਾਰਾ ਇਕੱਠਾ ਹੋ ਕੇ ਚਾਈ ਜਾਂਦਾ। ਅੱਗੋਂ ਘੱਗਰ ਭਰ ਚੁੱਕਾ ਹੈ, ਗਾਂਹ ਜਾ ਨਹੀਂ ਰਿਹਾ। ਤੇ ਇੱਥੇ ਬੰਨ੍ਹ ਟੁੱਟ ਗਿਆ ਸਵੇਰ ਦਾ। ਵੇਖੋ, ਇਹ ਨੌਜਵਾਨ ਦਗਾਲ ਤੋਂ ਤੇ ਆ ਪ੍ਰੇਮੀ ਵੀਰ ਵੀ ਲੱਗੇ ਨੇ, ਸਾਰੀਆਂ ਸਿੱਖ ਸੰਗਤਾਂ ਵੀ ਲੱਗੀਆਂ ਨੇ, ਸਾਰੇ ਰਲ ਮਿਲ ਕੇ ਇਸ ਮੋਰਚੇ ਨੂੰ ਸੰਭਾਲਣ ਡਏ ਨੇ। ਤੇ ਇੱਥੇ ਆਰਮੀ ਵੀ ਸਵੇਰੇ ਆਪਣਾ ਯਤਨ ਕਰਕੇ ਗਈ ਹੈ, ਉਹਨਾਂ ਵੀ ਇੱਕ ਤੇ ਕਿਸ਼ਤੀ ਵੀ ਦਿੱਤੀ ਹੈ ਉਹਨਾਂ ਨੇ, ਕਿਸ਼ਤੀ ਤੋਂ ਵਿੱਚੋਂ ਅੰਦਰੋਂ ਦੀ ਵੀ ਥੈਲੇ ਲਈ ਕੇ ਆ ਰਹੇ ਨੇ ਤੇ ਮੇਰੇ ਵੀਰ ਨੇ ਉਹ ਸਿਰਾਂ ਤੇ ਵੀ ਲੈ ਕੇ ਆਉਣ ਡਏ ਨੇ। ਤੇ ਇਹ ਆਪਣਾ ਘੱਟੋ ਘੱਟ 35-40 ਫੁੱਟ ਦਾ ਪਾੜ ਸੀ, ਜਿਹਦੇ ਚੋਂ ਅਜੇ ਵੀ 15 ਫੁੱਟ ਬਾਕੀ ਏ। ਤੇ ਸੰਗਤਾਂ ਲੱਗੀਆਂ ਨੇ, ਦਾਸ ਸੁੱਖਾ ਸਿੰਘ ਆਪਣੀ ਨਿਹੰਗ ਸਿੰਘ ਫੌਜ ਲੈ ਕੇ ਘੱਗੇ ਤੋਂ ਸਾਰੀ ਬੁੱਢਾ ਦਲ ਦੀ ਉਹ ਵੀ ਪਹੁੰਚਿਆ ਹੈ। ਤੇ ਤੁਹਾਡਾ ਪੱਤਰਕਾਰਾਂ ਦਾ, ਵਿੱਕੀ ਸਾਹਿਬ ਵਿਰਕ ਦਾ ਸਾਹਿਬ ਦਾ, ਸੁਖਵਿੰਦਰ ਸਿੰਘ ਦਗਾਲ, ਇਹ ਵੀਰ ਜੀ ਘੱਗੇ ਤੋਂ ਨੇ, ਸਾਰਿਆਂ ਦਾ ਮੈਂ ਇੱਥੇ ਆਇਆਂ ਦਾ ਧੰਨਵਾਦ ਕਰਨਾ। ਮੇਰੀ ਇਹ ਅਪੀਲ ਇਲਾਕੇ ਦੀਆਂ ਸੰਗਤਾਂ ਨੂੰ ਤਹਿ ਦਿਲੋਂ ਅਪੀਲ ਕਰਨਾ ਵੀ ਜਿੱਥੇ ਜਿੱਥੇ ਵੀ ਇਹ ਵੀਡੀਓ ਜਾ ਰਹੀ ਹੈ, ਛੇਤੀ ਤੋਂ ਛੇਤੀ ਪਹੁੰਚੋ, ਆਪਣੀਆਂ ਕਹੀਆਂ ਲੈ ਕੇ, ਥੈਲੇ ਲੈ ਕੇ। ਆਪਣਾ ਵੀਰਾਂ ਨੂੰ ਬੇਨਤੀ ਵੀ ਆਪ ਪਹੁੰਚੋ ਤੇ ਆਪਾਂ ਇਹਨੂੰ ਮੁਕੰਮਲ ਕਰੀਏ। ਜੇਕਰ ਇਹ ਮੁਕੰਮਲ ਨਹੀਂ ਹੁੰਦਾ ਤੇ ਬਹੁਤ ਸਾਰਾ ਨੁਕਸਾਨ ਇਸ ਸਾਈਡ ਚੜ੍ਹਦੀ ਸਾਈਡ ਬਹੁਤ ਵੱਡਾ ਨੁਕਸਾਨ ਹੋਏਗਾ ਤੇ ਜਿਹੜਾ ਦੁਖਾਂਤ ਏ ਉਹ ਕਿਸਾਨਾਂ ਦਾ, ਕਿਉਂ ਫਸਲ ਹੁਣ ਪੱਕੀ ਏ, ਆਹ ਸਾਰੀ ਫਸਲ ਡੁੱਬੀ ਪਈ ਏ। 4-4 ਫੁੱਟ ਪਾਣੀ ਫਸਲ 'ਚ ਹੋ ਗਿਆ ਹੈ, 5-5 ਫੁੱਟ ਵੀ ਹੋ ਗਿਆ ਨੀਵੇਂ ਥਾਵਾਂ ਤੇ। ਮੇਰੀ ਇਲਾਕੇ ਦੇ ਕਿਸਾਨਾਂ ਨੂੰ ਬੇਨਤੀ ਏ, ਜਿਨ੍ਹਾਂ ਦੇ ਅੰਦਰ ਦਇਆ ਏ, ਜਿਹੜੇ ਰਹਿਮ ਦਿਲ ਨੇ, ਛੇਤੀ ਤੋਂ ਛੇਤੀ ਇੱਥੇ ਪਹੁੰਚਣ ਤੇ ਆਪਾਂ ਇਹ ਜਿਹੜਾ 15 ਫੁੱਟ ਦਾ ਇਹ ਰਹਿ ਗਿਆ ਹੈ, ਇਹਨੂੰ ਆਪਾਂ ਜਲਦੀ ਤੋਂ ਜਲਦੀ ਬੰਨ੍ਹ ਸਕੀਏ। ਤੇ ਅੱਗੋਂ ਅਕਾਲ ਪੁਰਖ ਦੇ ਚਰਨਾਂ 'ਚ ਵੀ ਅਰਦਾਸ ਕਰਨੇ ਆ, ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਕਰੋਪੀ ਆਈ ਹੈ ਕਿਸਾਨਾਂ ਤੇ, ਭਾਵੇਂ ਉਹ ਸਤਲੁਜ ਹੋਵੇ, ਬਿਆਸ ਹੋਵੇ, ਘੱਗਰ ਹੋਵੇ, ਇਹ ਚੋਇਆ ਹੋਵੇ, ਬਹੁਤ ਕਰੋਪੀ ਦੇ ਦਿਨ ਚੱਲ ਰਹੇ ਨੇ। ਸੱਚੇ ਪਾਤਸ਼ਾਹ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਬਾਰੇ ਉਬਰੇ ਤਿੱਤੇ ਲਏ ਵਾਰ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਆਪ ਹੀ ਮਿਹਰ ਕਰੋ। ਇਹ ਦਰਿਆ ਆਪ ਜੀ ਦੇ ਹੁਕਮ 'ਚ ਹੀ ਚੱਲਦੇ ਨੇ। ਪਰਮੇਸ਼ਰ ਅੱਗੇ ਬੇਨਤੀ, ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਹੁਕਮ 'ਚ ਪਾਣੀ ਜਾ ਰਿਹਾ ਹੈ, ਇਹਨੂੰ ਠੱਲ ਪਾਈ ਜਾਵੇ, ਮੇਰੀ ਇਹ ਬੇਨਤੀ ਹੈ ਜੀ।
ਕੀ ਨਾਂ ਹੈ ਤੁਹਾਡਾ?
ਵੀਰ ਜੀ, ਮੇਰਾ ਸੁਖਵੀਰ ਪੰਨੂ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਲਾਲਵੇਰਾ ਖੁਰਦ ਦਾ ਸਰਪੰਚ ਆ ਜੀ, ਜ਼ਿਲ੍ਹਾ ਸੰਗਰੂਰ ਦਾ। ਮੈਂ ਸਵੇਰ ਦੇ ਇੱਥੇ ਸੇਵਾ 'ਚ ਪਹੁੰਚਿਆ ਹੋਇਆ।
ਇਹ ਕਿੰਨੇ ਵਜੇ ਟੁੱਟੀ ਸੀ ਇਹ ਡਰੇਨ?
ਇਹ ਵੀਰੇ ਸਵੇਰੇ 5 ਵਜੇ ਦਾ ਟਾਈਮ ਸੀ।
ਅੱਛਾ, ਫਿਰ ਉਹਦੀ ਨਾਲ ਦੀ ਨਾਲ ਹੀ ਤੁਸੀਂ ਆ ਗਏ ਸੀ?
ਬਸ ਨਾਲ ਦੀ ਨਾਲ ਆ ਗਏ, ਸਾਰੇ ਪਿੰਡ ਦੇ ਆ ਗਏ ਸੀ, ਨਾਲ ਲੱਗੇ ਆ ਸਵੇਰ ਦੇ ਜੀ। ਆਰਮੀ ਆਈ ਸੀ, ਆਰਮੀ ਵੀ ਚਲੋ 2 ਘੰਟੇ ਲਾ ਕੇ ਵਾਪਸੀ ਆਪਣੇ ਚਲੀ ਗਈ। ਬਾਕੀ ਅਸੀਂ ਮਿਹਨਤ ਪੂਰੀ ਕਰ ਰਹੇ ਹਾਂ, ਬੰਨ੍ਹ 2 ਘੰਟਿਆਂ ਦੀ ਆਪਣੇ ਬੰਨ੍ਹ ਦਾਂਗੇ, ਸਾਡਾ ਥੋੜ੍ਹਾ ਹੀ ਬੰਨ੍ਹ ਰਹਿ ਗਿਆ, ਦੇਖ ਲਓ, ਬਾਕੀ ਸਾਰੇ ਲੱਗੇ ਹੋਏ ਆ।
ਕੀ ਲੱਗਦਾ ਸਰਪੰਚ ਸਾਹਿਬ ਜੀ, ਇਹਦੇ ਵਿੱਚ ਕੋਈ ਪਿੱਛੋਂ ਪਾਣੀ ਹੋਰ ਵਧਣ ਦੇ ਵੀ ਚਾਂਸ ਹੈਗੇ ਨੇ ਕਿ ਨਹੀਂ?
ਦੇਖੋ ਜੀ, ਅੱਗੇ ਤਾਂ ਪਰਮਾਤਮਾ ਨੂੰ ਪਤਾ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਅੱਗ ਨੂੰ ਬੁਝਾ ਲਾਂਗੇ, ਹੋਰ ਆਫਤ ਨੂੰ ਵੀ ਆਪਣੇ ਰੋਕ ਲਾਂਗੇ, ਪਰ ਪਾਣੀ ਅੱਗੇ ਪਰਮਾਤਮਾ ਰੋਕੂਗਾ। ਬਿਲਕੁਲ। ਠੀਕ ਹੈ ਜੀ, ਬਾਕੀ ਹੌਸਲਾ ਜਰਾ ਨਹੀਂ ਛੱਡਣਾ ਹੈਗਾ।
ਕਿਸ਼ਤੀ ਵੀ ਜਿਹੜੀ ਹੈ ਆਰਮੀ ਵੱਲੋਂ ਇਹਨਾਂ ਨੂੰ ਦਿੱਤੀ ਗਈ ਹੈ ਔਰ ਕਿਸ਼ਤੀ ਦੇ ਵਿੱਚ ਜਿਹੜੇ ਕਿ ਉੱਥੋਂ ਤੋੜਿਆਂ ਦੇ ਵਿੱਚ ਮਿੱਟੀ ਭਰ ਭਰ ਕੇ ਉਹ ਸੜਕ ਦੇ ਕੋਲੋਂ ਯਾਨੀ ਕਿ ਲਿਆ ਕੇ ਇਸ ਜਿਹੜਾ ਬੰਨ੍ਹ ਨੂੰ ਬੰਨ੍ਹਣ ਦੇ ਵਿੱਚ ਜਿਹੜੀ ਹੈ ਸਹਾਇਤਾ ਕੀਤੀ ਜਾ ਰਹੀ ਹੈ। ਔਰ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ ਪਾਤੜਾਂ ਦੀਆਂ, ਔਰ ਸੰਗਤਾਂ ਵੱਲੋਂ ਕੁਝ ਬੇਨਤੀ ਵੀ ਕੀਤੀ ਗਈ ਕਿ ਜੇ ਕੋਈ ਵੀ ਇੱਥੇ ਆ ਸਕਦਾ ਹੈ, ਇਹਨਾਂ ਦੇ ਨਾਲ ਮਦਦ ਕਰਵਾ ਸਕਦਾ ਹੈ, ਤਾਂ ਉਹ ਇਸ ਚੰਬੋ ਚੋਏ ਦੇ ਉੱਤੇ ਆ ਕੇ ਜ਼ਰੂਰ ਪਹੁੰਚੇ, ਕਿਉਂਕਿ ਇੱਥੇ ਜਿਹੜਾ ਪਾੜ ਹੈਗਾ ਆ ਕਾਫੀ ਲੰਮਾ ਸੀ, ਲੇਕਿਨ ਹੁਣ ਜਿਹੜਾ ਹੈਗਾ ਕਾਫੀ ਥੋੜ੍ਹਾ ਰਹਿ ਚੁੱਕਾ ਆ ਔਰ ਕਾਫੀ ਹੱਦ ਤੱਕ ਜਿਹੜਾ ਇਹਨਾਂ ਵੱਲੋਂ ਕੰਮ ਜਿਹੜਾ ਮੁਕੰਮਲ ਕਰ ਲਿਆ ਗਿਆ। ਬਾਕੀ ਅਸੀਂ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਵੀ ਜਿਹੜਾ ਇਹ ਪਾਣੀ ਹੈਗਾ ਇੰਨਾ ਹੀ ਰਵੇ, ਇਸ ਤੋਂ ਜ਼ਿਆਦਾ ਨਾ ਵਧੇ, ਹਨਾ। ਇਹ ਜਿਹੜੀਆਂ ਤਸਵੀਰਾਂ ਨੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਚੰਬੋ ਚੋਏ ਦੀਆਂ। ਇੱਥੇ ਆਪਾਂ ਹੋਰ ਵੀ ਗੱਲ ਕਰਦੇ ਹਾਂ ਇਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਬਲਵੀਰ ਸਿੰਘ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਨੇ?
ਇੱਥੋਂ ਦੇ ਆ ਜੀ, ਲੋਕਲ।
ਇਹ ਕਦੋਂ ਟੁੱਟਿਆ ਸੀ?
ਇਹ ਸਵੇਰੇ 5 ਕੁ ਵਜੇ ਟੁੱਟਿਆ ਜੀ, 5, 5:30 ਵਜੇ।
ਤੇ ਉਦੋਂ ਦੀ ਫਿਰ ਲਗਾਤਾਰ ਇੱਥੇ ਜਿਹੜੀ ਮਿਹਨਤ ਚੱਲਦੀ ਪਈ ਹੈ?
ਹਾਂਜੀ ਹਾਂਜੀ, ਸਵੇਰ ਦੀ ਲੱਗ ਰਿਹਾ।
ਕਿੰਨੇ ਕੁ ਆਪਣੇ ਪਿੰਡਾਂ ਦੇ ਇੱਥੇ ਮੁੰਡੇ ਲੱਗੇ ਹੋਏ ਨੇ?
ਪਿੰਡਾਂ ਦੀ ਸੰਗਤ ਲੱਗੀ ਹੋਈ ਜੀ, ਹੋਰ ਤਾਂ ਕੋਈ ਹੈ ਨਹੀਂ। ਪ੍ਰਸ਼ਾਸਨ ਨਹੀਂ ਹੈਗਾ ਕੋਈ, ਲੈਣਾ ਨਹੀਂ ਦੇਣਾ ਨਹੀਂ, ਪਿੰਡ ਵਾਲੀ ਸੰਗਤ ਹੈ ਸਾਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਗੁਰਜੰਟ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਦੁਗਾਲ ਦੇ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਕਾਫੀ ਲੰਮਾ ਟਾਈਮ ਹੋ ਗਿਆ ਹੈ ਜਿਹੜਾ ਪਾੜ ਪਿਆ ਸੀ ਔਰ ਕਾਫੀ ਜਿਹੜਾ ਰਕਬਾ ਉਹ ਪਾਣੀ ਨਾਲ ਤਬਾਹ ਵੀ ਹੋ ਚੁੱਕਿਆ ਹੁਣ ਤੱਕ, ਔਰ ਕੀ ਇੱਥੇ ਪ੍ਰਸ਼ਾਸਨ ਹੁਣ ਤੱਕ ਕਿੰਨਾ ਕੁ ਆਇਆ ਇੱਥੇ ਔਰ ਕਿੰਨਾ ਕੁ ਹੁਣ ਜਿਹੜਾ ਤੁਸੀਂ ਇੱਥੇ ਕਾਬੂ ਪਾ ਚੁੱਕੇ ਹੋ?
ਪ੍ਰਸ਼ਾਸਨ ਦੀ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਹੀ ਪਤਾ ਹੈ ਕਿ ਪ੍ਰਸ਼ਾਸਨ ਦਾ ਕੀ ਹਾਲ ਹੈ। ਤੇ ਪ੍ਰਸ਼ਾਸਨ ਜਾਂਦਾ ਹੈ, ਫੋਟੋਆਂ ਖਿਚਾਉਣ ਤੋਂ ਸਿਵਾਏ ਉਹਦੇ ਕੋਲ ਕੋਈ ਕੰਮ ਨਹੀਂ ਹੁੰਦਾ।
ਭਾਵੇਂ ਉਹ ਮਾਝੇ ਦੇ ਏਰੀਏ ਨੂੰ ਲਾ ਲਈਏ, ਭਾਵੇਂ ਅੱਜ ਸਾਡੇ ਕੋਲ ਅੱਜ ਇਹ ਜਿਹੜਾ ਬੰਨ੍ਹ ਟੁੱਟਿਆ ਹੈ, ਸਵੇਰੇ 6 ਵਜੇ ਦਾ ਟੁੱਟਿਆ ਹੈ। ਨਗਰ ਦੀ ਸੰਗਤ, ਪੰਚਾਇਤ, ਸਰਪੰਚ, ਪਤਵੰਤੇ ਸੱਜਣ, ਇਲਾਕੇ ਦੇ ਸੱਜਣ ਸਾਰੇ ਰਲ ਮਿਲ ਕੇ ਵੱਡਾ ਹੰਭਲਾ ਮਾਰ ਕੇ ਇਹਨਾਂ ਨੇ ਇਹਦੇ ਉੱਤੇ ਕੰਟਰੋਲ ਕੀਤਾ ਹੈ। 2 ਫੁੱਟ ਰਹਿ ਗਿਆ, ਉਹਨੂੰ ਵੀ ਕੰਟਰੋਲ ਕਰ ਲੈਣਾ। ਸਰਕਾਰਾਂ ਦਾ ਕੰਮ, ਨਲਾਇਕੀ ਹੈ ਸਰਕਾਰ ਦੀ ਕਿ ਸਰਕਾਰ ਜਿਹੜਾ ਕੰਮ ਸਮੇਂ ਸਿਰ ਕਰਨਾ ਹੁੰਦਾ ਹੈ, ਉਹਨੂੰ ਸਮੇਂ ਸਿਰ ਨਹੀਂ ਕਰਦੇ, ਕਿਉਂਕਿ ਜੇਕਰ ਇਹ ਸਮੇਂ ਸਿਰ ਕੰਮ ਕੀਤਾ ਹੁੰਦਾ ਤਾਂ ਇਹ ਨੌਬਤ ਨਹੀਂ ਸੀ ਆਉਣੀ। ਕੋਈ ਐਡੀ ਵੱਡੀ ਨੌਬਤ ਨਹੀਂ ਸੀ ਇਹ, ਜਿਹੜੀ ਅੱਜ ਸਾਡੇ ਲੋਕਾਂ ਨੂੰ ਇਸ ਦਾ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਮੇਰਾ ਖਿਆਲ ਕਹਿੰਦਾ ਵੀ ਨਹੀਂ ਨਹੀਂ ਕਰਦੇ ਕਿ 100-150 ਏਕੜ ਝੋਨਾ ਜਿਹੜਾ ਹੈ ਉਹ ਬਰਬਾਦ ਹੋ ਗਿਆ। 30-35 ਜ਼ਿਮੀਂਦਾਰਾਂ ਦੀ, ਜਿਨ੍ਹਾਂ ਨੇ ਠੇਕੇ ਤੇ ਲੈ ਕੇ 70-75 ਹਜ਼ਾਰ ਰੁਪਏ ਠੇਕੇ ਤੇ ਲੈ ਕੇ ਕਿਰਤ ਕਰ ਰਹੇ ਨੇ, ਉਹ ਮਾਰੇ ਗਏ ਵਿਚਾਰੇ। ਮੈਨੂੰ ਲੱਗਦਾ ਵੀ ਇਹ ਤਕਰੀਬਨ ਸਾਡੇ ਨਾਲ ਹਰ ਸਾਲ ਇਦਾਂ ਵਾਪਰਦਾ ਹੀ ਆ, ਕੋਈ ਨਵੀਂ ਗੱਲ ਨਹੀਂ ਹੈ।
ਕੰਢਾ ਹੀ ਹੈ ਨਹੀਂ ਜੀ ਕੋਈ।
ਹਾਂ, ਇੱਧਰ ਕੰਢਾ ਹੀ ਨਹੀਂ ਕੋਈ, ਸਰਕਾਰ ਕੋਈ ਕੰਮ ਹੀ ਨਹੀਂ ਕਰਦੀ, ਪਰ ਲੇਕਿਨ ਗੱਲਾਂ ਬਾਤਾਂ ਵਿੱਚ ਸਰਕਾਰ ਸਾਰਾ ਕੁਝ ਕਰਕੇ ਵਿਖਾ ਦਿੰਦੀ।
ਬੰਨਣੇ ਨਹੀਂ ਚਾਹੀਦੇ ਬਾਬਾ ਜੀ, ਕੰਢੇ ਬੰਨਣੇ ਚਾਹੀਦੇ ਨੇ।
ਇੱਥੇ ਦੇਖੋ, ਬੰਨਾ ਵਧੀਆ ਬਣਿਆ ਹੋਣਾ ਚਾਹੀਦਾ, ਚੰਗੀ ਪਟੜੀ ਲੱਗੀ ਹੋਣੀ ਚਾਹੀਦੀ ਹੈ, ਜਿਹਦੇ ਉੱਤੇ ਕਮ ਸੇ ਕਮ ਟਰੈਕਟਰ ਵੀ ਚੱਲ ਸਕੇ, ਟਰੈਲੀ ਵੀ ਚੱਲ ਸਕੇ।
ਟਰੈਕਟਰ ਵੀ ਜਾ
ਜਦੋਂ ਮਜ਼ਬੂਤ ਬੰਨ੍ਹ ਹੋਊ ਤਾਂ ਫਿਰ ਉਹ ਕਿਸੇ ਪਾਸੇ ਪਾਣੀ ਓਵਰਫਲੋ ਹੋਣਾ ਨਹੀਂ। ਸੋ ਇਹ ਸਰਕਾਰ ਦੀਆਂ ਮਹਾਂ ਨਲਾਇਕੀਆਂ ਨੇ, ਇਸੇ ਕਰਕੇ ਅੱਜ ਪੰਜਾਬ ਨੂੰ ਪੂਰਾ ਦੁੱਖਾਂ ਝੱਲਣਾ ਪੈ ਰਿਹਾ। ਅੱਜ ਪੰਜਾਬ ਦੇ ਲਈ ਜੇ ਸੈਂਟਰ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਟਵੀਟ ਤੇ ਇੱਕ ਵੀ ਸ਼ਬਦ ਪੰਜਾਬ ਲਈ ਨਹੀਂ ਬੋਲਿਆ, ਕਿਉਂਕਿ ਜੇ ਅਫਗਾਨਿਸਤਾਨ ਵਿੱਚ ਤੂਫਾਨ ਆਉਂਦਾ ਹੈ, ਉਹਦੇ ਲਈ ਸਰਕਾਰ ਸਾਰੀ ਮਦਦ ਕਰਨ ਲਈ ਤਿਆਰ ਹੈ। ਸੈਂਟਰ ਨੇ ਆਪਣੇ ਦਰਵਾਜ਼ੇ ਖੋਲ੍ਹੇ ਨੇ ਵੀ ਉਹ ਸਾਨੂੰ ਕਹਿਣ ਤੇ ਅਸੀਂ ਜਾਣ ਲਈ ਤਿਆਰ ਹਾਂ। ਪਰ ਲੇਕਿਨ ਆਹ ਆਪਣਾ ਪੰਜਾਬ, ਜਾਂ ਤਾਂ ਇਹ ਕਹੀਏ ਵੀ ਪੰਜਾਬ ਜਿਹੜਾ ਹੈ ਭਾਰਤ ਦਾ ਕੋਈ ਹਿੱਸਾ ਨਹੀਂ, ਮਤਰੇਈ ਮਾਂ ਵਾਲਾ ਸਲੂਕ ਜਿਹੜਾ ਕੀਤਾ ਜਾ ਰਿਹਾ ਹੈ, ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਦੁੱਖਾਂ ਝੱਲਣਾ ਪੈ ਰਿਹਾ। ਇੱਥੇ ਜੇ ਗੱਲ ਕਰੀਏ ਕੋਈ ਵੀ ਧਰਮ ਦਾ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਤੌਰ ਤੇ ਲੋਕ ਅੱਜ ਇਸ ਛੋਟੀ ਜਿਹੀ ਮੁਸੀਬਤ ਨਾਲ ਖੜ੍ਹੇ ਨੇ। ਪਰ ਜੇ ਘੱਗਰ ਦਰਿਆ ਦੀ ਗੱਲ ਕਰੀਏ, ਕੱਲ੍ਹ ਅਸੀਂ ਘੱਗਰ ਤੇ ਵੀ ਗਏ ਸੀ, ਘੱਗਰ ਤੇ ਜਾ ਕੇ ਦੇਖਿਆ, ਉਹ ਵੀ ਖਤਰੇ ਦੇ ਨਿਸ਼ਾਨਾਂ ਨੂੰ ਛੂਹ ਰਿਹਾ ਤੇ ਬਹੁਤ ਸਾਰੇ ਖੇਤਾਂ ਵਿੱਚ ਪਾਣੀ ਭਰ ਚੁੱਕਿਆ। ਜਿਹੜੀ 70-70 ਹਜ਼ਾਰ ਰੁਪਏ, 75-75 ਹਜ਼ਾਰ ਰੁਪਏ ਲੈ ਕੇ ਜ਼ਿਮੀਂਦਾਰ ਨੇ ਖੇਤੀ ਜਿਹੜੀ ਕਰਕੇ, ਅੱਜ ਉਹ ਖੇਤੀ ਸਿਰੇ ਤੇ ਸੀ, ਉਹ ਖੇਤੀ ਨੂੰ ਬੱਲਾਂ ਨਿਕਲੀਆਂ ਸੀ। ਅੱਜ ਉਹਨਾਂ ਬੱਲਾਂ ਨੂੰ ਇਹ ਤਾਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਸਰਕਾਰ ਦੀਆਂ ਅਣਗਹਿਲੀਆਂ ਕਰਕੇ, ਸਰਕਾਰ ਚਾਹੁੰਦੀ ਹੈ ਕਿ ਪੰਜਾਬੀ ਲੋਕ ਹਰ ਗੱਲ ਵਿੱਚ ਆਪਣੀ ਗੱਲ ਜਿਹੜੀ ਹੈ ਉਹ ਬੜੇ ਜ਼ਬਰਦਸਤ ਤਰੀਕੇ ਨਾਲ ਔਰ ਬੜੀ ਹਿੰਮਤ ਨਾਲ ਰੱਖਦੇ ਨੇ, ਇਸ ਕਰਕੇ ਇਹਨਾਂ ਨੂੰ ਉਹ ਦਬਾਉਣਾ ਚਾਹੁੰਦੇ ਨੇ। ਮੈਂ ਤਾਂ ਇਹੀ ਕਹੂੰਗਾ, ਮੈਂ ਸਾਡੇ ਬਹਾਦਰ ਲੋਕਾਂ ਨੂੰ ਇੱਕਮਿੱਕ ਹੋ ਕੇ ਸਭ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਕਾਰਜ ਕਰਨ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਤੁਸੀਂ ਦੇਖਿਆ ਸੀ ਇੱਥੇ ਇਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਰੋਸ ਇੱਕ ਬਹੁਤ ਵੱਡਾ ਇਹਨਾਂ ਦੇ ਦਿਲ ਦੇ ਵਿੱਚ ਹੈਗਾ ਹੈ, ਕਿਉਂਕਿ ਇੱਕ ਤਾਂ ਆਫਤ ਜਿਹੜੀ ਹੈ ਉਹ ਘੱਗਰ ਦਰਿਆ ਨੂੰ ਲੈ ਕੇ ਉਹ ਬਹੁਤ ਦਿਨਾਂ ਤੋਂ ਜਿਹੜੀ ਹੈ ਚੱਲ ਰਹੀ ਹੈ, ਔਰ ਹੁਣ ਜਿਹੜਾ ਹਾਈ ਅਲਰਟ ਵੀ ਸੂਬਾ ਸਰਕਾਰ ਵੱਲੋਂ ਯਾਨੀ ਕਿ ਕਰ ਦਿੱਤਾ ਗਿਆ ਹੈ ਕਿ ਕਦੇ ਵੀ ਜਿਹੜਾ ਘੱਗਰ ਦਾ ਜਿਹੜੀ ਕਿ ਪਾਣੀ ਉੱਪਰ ਆ ਸਕਦਾ ਹੈ। ਔਰ ਜਿੱਥੇ ਗੱਲ ਕਰੀਏ ਛੋਟੇ ਛੋਟੇ ਜਿਹੜੇ ਡਰੇਨ ਨੇ, ਨਾਲੇ ਨੇ, ਉਹ ਵੀ ਓਵਰਫਲੋ ਹੋਏ ਹੋਏ ਨੇ, ਕਿਉਂਕਿ ਬਾਰਿਸ਼ ਵੀ ਕਿਤੇ ਨਾ ਕਿਤੇ ਰੁਕਣ ਦਾ ਕੋਈ ਵੀ ਨਾਂ ਨਹੀਂ ਲੈ ਰਹੀ ਹੈ, ਹਨਾ। ਇਹ ਤਸਵੀਰਾਂ ਸਨ ਪਾਤੜਾਂ ਦੀਆਂ। ਵੱਧ ਤੋਂ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰ ਇੱਕ ਖਬਰ ਜਿਹੜੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਮੈਂ ਤੁਹਾਡੇ ਤੱਕ ਲੈ ਕੇ ਆਉਣਾ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਮੈਂ ਤੁਹਾਡੇ ਨਾਲ ਕਿਸੇ ਹੋਰ ਖਬਰ ਦੇ ਨਾਲ ਫਿਰ ਹੁਣਾ ਰੂਬਰੂ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।